ਇਸ ਗੁਰੂ ਘਰ ਦੇ ਵਿੱਚ ਚੜਦੀ ਹੈ ਸ਼ਰਾਬ ਦੂਰੋਂ ਦੂਰੋਂ ਆਉਂਦੀਆਂ ਨੇ ਸੰਗਤਾਂ ਦਰਸ਼ਨ ਕਰ ਦੁੱਧ ਪੁੱਤ ਬਾਹਰ ਦੇ ਵੀਜੇ ਤੇ ਹੋਰ ਦਿਲੋਂ ਮੰਗੀ ਮੁਰਾਦ ਹੁੰਦੀ ਹੈ ਪੂਰੀ ਸੰਗਤ ਜੀ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਗੁਰਦੁਆਰਾ ਬਾਬਾ ਕਹਨਦਾਸ ਜੀ ਦੇ ਦਰਸ਼ਨ ਕਰਵਾਉਣ ਇਹ ਗੁਰੂ ਘਰ ਇਸ ਕਰਕੇ ਵੀ ਮਸ਼ਹੂਰ ਹੈ ਕਿਉਂਕਿ ਇੱਥੇ ਸ਼ਰਾਬ ਚੜਦੀ ਹੈ ਇਸ ਪਿਛਲਾ ਕੀ ਇਤਿਹਾਸ ਹੈ ਆਊਟ ਜਾਣਦੇ ਹਾਂ ਔਰ ਦੇਖਦੇ ਹਾਂ ਪੂਰੀ ਵੀਡੀਓ ਬਾਬਾ ਕਹਾਂ ਦਾਸ ਜੀ ਅੱਕ ਦਤੂਰਾ ਤੇ ਸੂਰਾ ਪਾਨ ਦਾ ਸੇਵਨ ਕਰਦੇ ਸੀ ਜੋ ਤਿੰਨੋਂ ਹੀ ਆਪਣੇ ਆਪ ਦੇ ਵਿੱਚ ਜ਼ਹਿਰ ਤੇ ਜਦੋਂ ਉਹ ਸੇਵਨ ਕਰਦੇ ਸੀ ਤਾਂ ਉਹਨਾਂ ਦੀ ਬਿਰਤੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਲੱਗ ਜਾਂਦੀ ਸੀ ਉਹ ਆਪਣੇ ਸਰੀਰ ਦੇ ਅੰਗ ਵੱਖ-ਵੱਖ ਜਗ੍ਹਾ ਖਿਲਾਰ ਦਿੰਦੇ ਸੀ ਤਾਂ ਜੋ ਕੋਈ ਉਹਨਾਂ ਦੀ ਭਗਤੀ ਦੇ ਵਿੱਚ ਬਿਗਨ ਨਾ ਪਾ ਸਕੇ ਜਦੋਂ ਕੋਈ ਸ਼ਰਧਾਲੂ ਉਹਨਾਂ ਦੇ ਦਰਸ਼ਨ ਨੂੰ ਆਉਂਦਾ ਤਾਂ ਪਿੰਡ ਵਿੱਚ ਜਾ ਕੇ ਰੌਲਾ ਪਾ ਦਿੰਦਾ ਕਿ ਬਾਬਾ ਜੀ ਨੂੰ ਕਿਸੇ ਨੇ ਵੱਢ ਕੇ ਸੁੱਟ ਦਿੱਤਾ। ਜਦੋਂ ਸਵੇਰੇ ਦੇਖਦੇ ਤਾਂ ਬਾਬਾ ਜੀ ਬਿਲਕੁਲ ਸਹੀ ਹੁੰਦੇ। ਇਹ ਸਭ ਦੇਖ ਕੇ ਲੋਕ ਹੈਰਾਨ ਹੁੰਦੇ। ਤੇ ਜਦੋਂ ਅਸੀਂ ਇੱਥੋਂ ਦੇ ਸੇਵਾਦਾਰ ਬਾਬਾ ਜੀ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਇੱਥੇ ਹਰ ਮਨੁਕਾਮਨਾ ਪੂਰੀ ਹੁੰਦੀ ਹੈ। ਦੁੱਧ, ਪੁੱਤ ਤੇ ਬਾਹਰ ਦੇ ਵੀਜ਼ੇ ਸਭ ਕੁਝ ਮਿਲਦਾ ਹੈ। ਜੋ ਕੋਈ ਦੁੱਧ ਮੰਗਦਾ ਹੈ ਤਾਂ ਉਹਨਾਂ ਨੂੰ ਆਪਣੇ ਲਬੇਰੀਆਂ ਦੀ ਪਹਿਲੀ ਬੋਲੀ ਬਾਬਾ ਜੀ ਦੇ ਤਰਵੇਸ਼ਾਂ ਨੂੰ ਪਾਉਣੀ ਪੈਂਦੀ ਹੈ ਤੇ ਗੱਲਬਾਤ ਦੌਰਾਨ ਸਾਨੂੰ ਇਹ ਵੀ ਪਤਾ ਲੱਗਿਆ ਕਿ ਇੱਥੇ ਸ਼ਾਮ ਨੂੰ ਰੋਜ਼ ਸ਼ਰਾਬ ਪ੍ਰਸ਼ਾਦ ਦੇ ਰੂਪ ਦੇ ਵਿੱਚ ਵਰਤਦੀ ਹੈ ਤੇ ਰੋਜ਼ ਦੀ 70 ਤੋਂ 80 ਲੀਟਰ ਸ਼ਰਾਬ ਸ਼ਾਮ ਨੂੰ ਲੱਗ ਜਾਂਦੀ ਹੈ ਇਹ ਗੁਰੂ ਘਰ ਕਪੂਰਥਲਾ ਰੋਡ ਤੇ ਪਿੰਡ ਕਾਲਾ ਸੰਗਿਆਂ ਵਿਖੇ ਮੌਜੂਦ ਹੈ ਜੀ ਬਾਬਾ ਜੀ ਆਏ ਆ ਸੁਨਰਵਰ ਹਲਕੇ ਦਾ ਪੈਂਦਾ ਹੈਗਾ ਇਹਨਾਂ ਦਾ ਕੰਬਲ ਵਾਲਾ ਇਹ ਤਿੰਨ ਭਰਾ ਸੀਗੇ ਖਾਨ ਤੇ ਦਾਣ ਤੇ ਮਾਨ ਇਹ ਵੱਡੇ ਸੀਗੇ ਕਣਕ ਉਤਰ ਕੇ ਆਡੇ ਤੇ ਕਰਵਾਇਆ ਸਨੇਹ ਪ੍ਰਸ਼ਾਦਾ ਛਕ ਜਾਓ ਉਹ ਛੋੜਿਆਂ ਨੂੰ ਕਹਿੰਦੇ ਤੁਸੀਂ ਪ੍ਰਸ਼ਾਦਾ ਪਹਿਲਾਂ ਛਕਿਓ ਤੇ ਮੈਂ ਬਾਅਦ ਚ ਛਕ ਲਵਾਂ ਉਹ ਛੋੜੇ ਛਕਣ ਚੱਲ ਗਏ ਪ੍ਰਸ਼ਾਦਾ ਤੇ ਬੋਲਦੇ ਰੱਖੇ ਬੈਠੇ ਆ ਕਣਕ ਦੇ ਜੋ ਤਾ ਕੋਈ ਆਪਣੇ ਅਰ ਕ ਭਾਗਤ ਆਉਂਦਾ ਹੈ ਬਾਬਾ ਦੀ ਸੇਵਾ ਪਾਲੋ ਇਤੋਂ ਤੁਸੀਂ ਵੀ ਇਹਨੂੰ ਰੋਕਦੇ ਨਹੀਂ ਸੀਗੇ ਤੇ ਜਿਹੜਾ ਵੀ ਆਉਂਦਾ ਹੈ ਬੋਲ ਤੋਂ ਭਾਵੇਂ ਲੈ ਜਾਂਦਾ ਹੈ ਕਿਸੇ ਨੂੰ ਰੋਕਦੇ ਨਹੀਂ ਜਿਹੜਾ ਵੀ ਆਵੇ ਬਾਬਾ ਦੀ ਸੇਵਾ ਪਾਲੋ ਇਤੋਂ ਵੀ ਤੁਸੀਂ ਵੀ ਭਾਗੋ ਤੇ ਜਦੋਂ ਆਏ ਹੋ ਛੋਟੇ ਰੋਟੀ ਖਾ ਗਏ ਜਾਂ ਭਾਗਤਾ ਰੋਟੀ 'ਚ ਪ੍ਰਸ਼ਾਦਾ ਛਕਿਆ ਤੁਸੀਂ ਉਹ ਜਦੋਂ ਬੋਲ ਵੱਲ ਨਿਗਾਹ ਪਾਈ ਉਹਨਾਂ ਦੀ ਉਹ ਕਹਿੰਦਾ ਭਾਤਾ ਤਿਆਂ ਦਾ ਬੋਲੇ ਲਟਾਤਾ ਆਪਾਂ ਬੱਚਿਆਂ ਨੂੰ ਵੀ ਛਪਾਣਾ ਉਹ ਕਹਿੰਦਾ ਤੁਸੀਂ ਸੰਭੋ ਆਪਣਾ ਮੈਂ ਚੱਲਦਾ ਠੀਕ ਆ ਤੇ ਪਛੋਤਰ ਪੈਂਡ ਆਪਦਾ ਛੱਡਿਆ ਸੀਗੇ ਪਿੰਡ ਛੱਡ ਕੇ ਆਣ ਕੇ ਸਤਮੀ ਆਏ ਸੁਗਰੂਤ ਤੋਂ ਸਤਮਾ ਆਵੇ ਧਾ ਘੋਟ ਮੜਸੀਆਂ ਛੱਡਿਆ ਦਾ ਪਿੰਡ ਪਿੱਛੇ ਜਿੱਥੇ ਆ ਕੇ ਪਾਤੀ ਕੀਤੀ ਸਤਮੀ ਆਣ ਕੇ ਬਾਬਾ ਕਾਂ ਦਾ ਸੀ ਸਿਰ ਤੱਲਾ ਪਾਕਸ ਬੈਠਾ ਸੀ ਸਿੱਖ ਕੁੜੀਆਂ ਬਣੀ ਕੁੜੀਆਂ ਦੇ ਵਿੱਚ ਬੈਠੇ ਸੀ ਜਿਹੜਾ ਵੀ ਆਉਦਾ ਸੀ ਭਗਤ ਧੰਨੇ ਭਾਤ ਨੂੰ ਧੰਨੇ ਭਾਤ ਨੇ ਜਵਾਬ ਦਿੱਤਾ ਮਾਦਾ ਆਫਾਉਂਦੀ ਜਿੰਦੀ ਰੋਜ ਬੋਲੇ ਝੜੂ ਕਰਨਾ ਤੋਬੱਤੇ ਕਰਨਾ ਕਰਕੇ ਚੱਲ ਜਾਣਾ ਉਹਨੇ ਇੱਕ ਦੋ ਦੂਜੇ ਦਿਨ ਆਈ ਫੇਰ ਉਹ ਉਹਨੇ ਤੂਤਾ ਕਿਸੇ ਝਾੜੂ ਮਾਰਿਆ ਸੇਵਾ ਕੀਤੀ ਆਪਣੇ ਤੱਤਲ ਨੇ ਪਾਤੂ ਨੂੰ ਪੁੱਤਰ ਦੇ ਦਾਦ ਮੰਗੇ ਤਾਂ ਧੰਨੇ ਭਗਤ ਨੇ ਜਵਾਬ ਦੇ ਦਿੱਤਾ ਮਨ ਨੂੰ ਸੱਚਾ ਦੇ ਲਾਦ ਨਹੀਂ ਹੋਣੀ ਹੁਣ ਯੋੜੀ ਪਾਪਾ ਜੀ ਪਿੱਛੇ ਬੈਠੇ ਮਹਾਪੁਰਸ਼ ਹੈ ਇਹਨਾਂ ਕੋਲ ਚਲ ਗਈ ਇਹਨਾਂ ਨੂੰ ਜਾ ਕੇ ਪੁੱਛਿਆ ਪਾਪਾ ਜੀ ਤੁਸੀਂ ਦੱਸੋ ਕੁਛ ਇਹਨਾਂ ਨੇ ਤਾਂ ਜਵਾਬ ਦੇ ਦਿੱਤਾ ਉਹ ਕਹਿੰਦਾ ਤੁਹਾਡੇ ਲਾਦ ਵੀ ਹੋਊਗੀ ਪਰਿਵਾਰ ਵੱਧੂਗਾ ਤੁਹਾਡਾ ਥੋੜਾ ਟਾਈਮ ਪਿਆ ਹੋਏ ਯੋੜੀ ਮਾਲਕ ਦੀ ਕਿਰਪਾ ਹੋਣ ਲੱਗੀ ਕਿ ਅਗਰ ਸ਼ਰਮਾ ਨੂੰ ਸਦਮੀ ਆਇਸ ਸ਼ਰਮਾ ਤੋਂ ਹੋਏ ਤਰ੍ਹਾਂ ਕਾਲੇਆਂ ਨੂੰ ਇੱਥੇ ਥੋੜਾ ਜਿਹਾ ਆਟ ਕੇ ਸਦਮੀ ਵੀ ਤੇ ਕਾਲੇਆਂ ਕੇ ਪਾਸ ਕਿਸੇ ਜੇ ਕਾਫੇ ਚੈਰਿਆਂ ਨਾਲ ਤੇ ਜਿਹੜਾ ਪ੍ਰਸ਼ਾਦ ਬਣਾ ਕੇ ਪਿੰਦੇ ਸੀ ਹੱਕ ਤਦੂਰਾ ਪਾਣ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜਿਆ ਜਦੋਂ ਪੀਲੇ ਨੇ ਤਾਂ ਲਗਨ ਲੱਗ ਜਾਂਦੀ ਹੈ ਮਹਾਰਾਜ ਨਾਲ ਅਕੱਲਾ-ਕੱਲਾ ਸਰੀਰ ਇੰਨਾ ਦਾ ਹੋ ਜਾਂਦਾ ਹੈ ਰੱਤਾਂ ਦੇ ਧੜਕ ਤੇ ਸਰਕ ਤੇ ਤਬਾਹਾਂ ਕੰਦੇ ਪਈਆਂ ਜਦੋਂ ਹਣਾ ਮੱਥਾ ਟੇਕਣ ਥਾਂ ਤੇ ਇਹਨਾਂ ਬਾਬਾ ਦਾ ਰਾਸ ਵੱਢ ਦਿੱਤਾ ਤੇ ਜਦੋਂ ਵਾਪਸੇ ਜਾਣਾ ਤਾਂ ਮੱਥਾ ਟੇਕ ਕੇ ਦਿਮਾਹਪੁਰ ਚ ਪਿੱਛੇ ਤੁਰੇ ਆਉਂਦੇ ਹੁਣ ਇੱਥੇ ਕਰਨ ਦੇ ਮਾਲਕਾ ਜਿਹੜੀ ਵੀ ਸਭ ਫਿਰ ਸਫਲ ਹੋ ਪੂਰੀ ਹੁੰਦੀ ਇੱਥੇ ਪੁੱਤ-ਪੁੱਤ ਮਿਲਦੇ ਆ ਜੋੜੀਆਂ ਬਣਦੀਆਂ ਮੱਥਾ ਟੇਕਣ ਆਉਂਦੀਆਂ ਜੋੜੀਆਂ ਵੀ ਇੱਥੇ ਬਾਬੇ ਵਿਖਿਆ ਪਾਣਾ ਕੋਈ ਬਾਹਰ ਜਾਂਦਾ ਅਮਰੀਕਾ ਕੈਨੇਡਾ ਮਾਰਕ ਵਿਕਰਪਾ ਹੋ ਜਾਂਦੇ ਆ ਤੇ ਬੱਬਾ ਜੀ ਇੱਥੇ ਆ ਸ਼ਰਾਬ ਚੜਨ ਦਾ ਕੀ ਇੱਥੇ ਆ ਤੁਹਾਨੂੰ ਮੈਂ ਦੱਸਦਾ ਹਾਂ ਇਹ ਆਪ ਬਣਾ ਕੇ ਪੀਂਦੇ ਸੀ ਜਿਹੜੇ ਪ੍ਰਸ਼ਾਦ ਬਣਾ ਕੇ ਪੀਂਦੇ ਆਕਤ ਦੂਰਾ ਪਾਣ ਤੇ ਤਲੇ ਚੀਜ਼ਾਂ ਜਿਆ ਰਿਹਾ ਉਹ ਆਪਾਂ ਇਹਨਾਂ ਜਿਹੜੇ ਲਾ ਪੀਨੇ ਸਾਦੇ ਜਿਹੜਾ ਪੀਂਦੇ ਜਿਹੜਾ ਪੀਲੇ ਨੇ ਤਾਂ ਲਗਨ ਲੱਗਦੇ ਹੀ ਮਹਾਰਾਜ ਨਾਲ ਉਹਨਾਂ ਤੇ ਭਗਤੀ ਕਰਦੇ ਸੀ ਕੱਲਾ ਕੱਲਾ ਸਰੀਰ ਹੋ ਜਾਂਦਾ ਇਹਨਾਂ ਦਾ ਤੰਗ ਤੇ ਘੜ ਕਿਤੇ ਸਰ ਕਿਤੇ ਪਿਆਣਾ ਢੜ ਕਿਤੇ ਪਈ ਹੋਣੀ ਮਹਾ ਕਿਤੇ ਪਈਆਂ ਹੋਣੀਆਂ ਤੇ ਬੱਬਾ ਜੀ ਇੱਕ ਮੈਂ ਦੇਖਿਆ ਬਾਹਰ ਜਿਵੇਂ ਬੱਬਾ ਜੀ ਦੇ ਕੁੱਤਿਆਂ ਦਾ ਬੱਬਾ ਜੀ ਦੀ ਘੋੜੀ ਦਾ ਉਹਦੇ ਬਾਰੇ ਵੀ ਮੜਾ ਜੀ ਦੱਸ ਤੇ ਪਰਵੇਸ਼ਾ ਨੂੰ ਦੁੱਧ ਪਾਉਂਦੇ ਆ ਜਿਹਨਾਂ ਦੇ ਨਵੇਰੇ ਸਾਥ ਸੌਂਦੇ ਆ ਉਹ ਦੁੱਧ ਪਾ ਕੇ ਜਾਂਦੇ ਇਹਨਾਂ ਨੂੰ ਇਹਨੇ ਮਾਜ ਸਰੀਏ ਪੋੜੀ ਇੱਥੇ ਪੋੜੇ ਆ ਖੀਰ ਕਰਾਉਦੇ ਆ ਆਪਣਾਂ ਕੇ ਤੇ ਰੰਦੇ ਘੋੜੀ ਦੇ ਉੱਤੇ ਹੀ ਸੀ ਗਈ ਬੋਤੀ ਤੇ ਉਹ ਦੇਖੋ ਉਹ ਬਸੀ ਰਹਾ ਬੋਤੀ ਦੇ ਰੰਦੇ ਉਹ ਕੋੜਾ ਵੀ ਹੁੰਦਾ ਨਾਲ ਆ ਦਰਵੇਸ਼ ਹੁੰਦੇ ਨੇ ਨਾਲ ਇਹਨਾਂ ਦੇ ਠੀਕ ਇਹਨਾਂ ਦਾ ਮੂਹ ਦਾ ਪਾਣੀ ਜਿਹੜਾ ਆਦਾ ਹੀ ਕਹਿੰਦੇ ਜਵਾਈ ਆਏ ਜਵਾਈਆਂ ਨੂੰ ਪਾਉ ਪਹਿਲਾਂ ਇਹਨਾਂ ਦੇ ਜਵਾਈ ਸੰਝ ਕੇ ਪਾਤਾ ਉਹ ਤਰ ਗਏ ਜਿਹੜਾ ਗੁੱਸਾ ਕੀਤਾ ਉਹਨਾਂ ਦੇ ਬੂਹੇ ਲੱਗੇ ਰਹਿ ਗਏ ਜਿੱਲੇ ਕਰਨ ਦੇ ਮਾਲਕ ਆ ਇਹ ਜੋ ਮੋਜੂ ਬਾ ਕੱਢ ਦਿੰਦੇ ਪੂਰਾ ਹੋ ਜਾਂਦਾ ਹੈ